ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਸਿੱਖ ਇਤਿਹਾਸ ਵਿੱਚ ਜਿੱਥੇ ਬਾਹਰੀ ਦੁਸ਼ਮਣਾਂ ਨਾਲ ਜੰਗਾਂ ਦਾ ਜ਼ਿਕਰ ਆਉਂਦਾ ਹੈ, ਉੱਥੇ ਹੀ ਦਸਮ ਪਾਤਸ਼ਾਹ ਸ੍ਰੀ Guru Gobind Singh ji ਵੱਲੋਂ ਪੰਥ ਦੇ ਅੰਦਰੂਨੀ ਸੁਧਾਰ ਲਈ ਕੀਤੇ ਗਏ ਵੱਡੇ ਫੈਸਲਿਆਂ ਦਾ ਵੀ ਬਹੁਤ ਮਹੱਤਵ ਹੈ। ਅੱਜ ਅਸੀਂ ਉਸ ਭਿਆਨਕ ਅਤੇ ਸੱਚੀ ਦਾਸਤਾਨ ਦੀ ਗੱਲ ਕਰਾਂਗੇ ਜਦੋਂ ਗੁਰੂ ਸਾਹਿਬ ਨੇ ਸਿੱਖੀ ਦੇ ਵਿਹੜੇ ਵਿੱਚੋਂ ਮਸੰਦਾਂ ਵਰਗੀ ਭ੍ਰਿਸ਼ਟ ਪ੍ਰਥਾ ਨੂੰ ਹਮੇਸ਼ਾ ਲਈ ਖਤਮ ਕਰ ਦਿੱਤਾ ਸੀ। ਇਸ ਕਹਾਣੀ ਨੂੰ ਸਮਝਣ ਲਈ ਸਾਨੂੰ ਸਮੇਂ ਦੇ ਪਹੀਏ ਨੂੰ ਥੋੜ੍ਹਾ ਪਿੱਛੇ ਘੁਮਾਉਣਾ ਪਵੇਗਾ। ਮਸੰਦ ਪ੍ਰਥਾ ਦੀ ਸ਼ੁਰੂਆਤ ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦੇ ਸਮੇਂ ਬਹੁਤ ਹੀ ਪਵਿੱਤਰ ਮਕਸਦ ਲਈ ਕੀਤੀ ਗਈ ਸੀ। ਉਸ ਵੇਲੇ ਸਿੱਖੀ ਦਾ ਪ੍ਰਚਾਰ ਦੂਰ-ਦੂਰ ਤੱਕ ਫੈਲ ਰਿਹਾ ਸੀ ਅਤੇ ਸੰਗਤਾਂ ਵੱਲੋਂ ਗੁਰੂ ਘਰ ਦੀ ਸੇਵਾ ਲਈ ਭੇਜੇ ਜਾਣ ਵਾਲੇ ਦਸਵੰਧ ਨੂੰ ਇਕੱਠਾ ਕਰਨ ਲਈ ਭਰੋਸੇਯੋਗ ਸਿੱਖਾਂ ਦੀ ਲੋੜ ਸੀ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਇਸ ਨੂੰ ਇੱਕ ਮਜ਼ਬੂਤ ਜਥੇਬੰਦਕ ਰੂਪ ਦਿੱਤਾ। ਸ਼ੁਰੂਆਤ ਵਿੱਚ ਇਹ ਮਸੰਦ ਬਹੁਤ ਹੀ ਤਿਆਗੀ ਅਤੇ ਸ਼ਰਧਾਵਾਨ ਗੁਰਸਿੱਖ ਸੀ, ਜੋ ਪੈਦਲ ਚੱਲ ਕੇ ਪਿੰਡ-ਪਿੰਡ ਪ੍ਰਚਾਰ ਕਰਦੇ ਸੀ ਅਤੇ ਇਕੱਠੀ ਹੋਈ ਮਾਇਆ ਪੂਰੀ ਇਮਾਨਦਾਰੀ ਨਾਲ ਗੁਰੂ ਚਰਨਾਂ ਵਿੱਚ ਪਹੁੰਚਾਉਂਦੇ ਸੀ। ਪਰ ਜਿਵੇਂ-ਜਿਵੇਂ ਸਮਾਂ ਬੀਤਿਆ, Guru Gobind Singh ji ਦਾ ਵੇਲਾ ਆਇਆ, ਇਹਨਾਂ ਮਸੰਦਾਂ ਵਿੱਚ ਹੰਕਾਰ ਅਤੇ ਲਾਲਚ ਨੇ ਘਰ ਕਰ ਲਿਆ। ਇਹ ਮਸੰਦ ਗੁਰੂ ਅਤੇ ਸੰਗਤ ਦੇ ਵਿਚਕਾਰ ਇੱਕ ਅਜਿਹੀ ਕੰਧ ਬਣ ਗਏ ਜੋ ਗਰੀਬ ਸਿੱਖਾਂ ਨੂੰ ਲੁੱਟਣ ਲੱਗੀ ਅਤੇ ਗੁਰੂ ਘਰ ਦੀ ਮਾਇਆ ਤੇ ਐਸ਼ ਕਰਨ ਲੱਗੀ। ਇਸ ਪ੍ਰਥਾ ਦੇ ਪਤਨ ਦੀ ਸਭ ਤੋਂ ਕਾਲੀ ਅਤੇ ਦਰਦਨਾਕ ਕਹਾਣੀ ਦੇਹਰਾਦੂਨ ਵਿੱਚ ਬਾਬਾ ਰਾਮ ਰਾਏ ਜੀ ਦੇ ਡੇਰੇ ਤੋਂ ਸ਼ੁਰੂ ਹੁੰਦੀ ਹੈ। ਬਾਬਾ ਰਾਮ ਰਾਏ ਜੀ, ਜੋ ਗੁਰੂ ਹਰ ਰਾਏ ਸਾਹਿਬ ਦੇ ਵੱਡੇ ਸੁਪੁੱਤਰ ਸਨ, ਗੁਰਗੱਦੀ ਨਾ ਮਿਲਣ ਕਰਕੇ ਦੇਹਰਾਦੂਨ ਜਾ ਵਸੇ। ਉਹਨਾਂ ਦੇ ਨਾਲ ਕਈ ਅਜਿਹੇ ਮਸੰਦ ਸੀ ਜੋ ਬੇਹੱਦ ਜ਼ਾਲਮ ਅਤੇ ਲਾਲਚੀ ਹੋ ਚੁੱਕੇ ਸੀ। ਇਹਨਾਂ ਦਾ ਮੁੱਖ ਮਸੰਦ ਸੀ ਗੁਰਬਖਸ਼। ਇਹ ਮਸੰਦ ਬਾਬਾ ਰਾਮ ਰਾਏ ਜੀ ਨੂੰ ਆਪਣਾ ਆਕਾ ਨਹੀਂ ਸੀ ਮੰਨਦੇ, ਸਗੋਂ ਕਮਾਈ ਦਾ ਇੱਕ ਸਾਧਨ ਸਮਝਦੇ ਸੀ। ਇਤਿਹਾਸ ਗਵਾਹ ਹੈ ਕਿ ਜਦੋਂ ਬਾਬਾ ਰਾਮ ਰਾਏ ਜੀ Guru Gobind Singh ji ਨਾਲ ਮੁਲਾਕਾਤ ਕਰਦੇ ਨੇ ਅਤੇ ਉਹਨਾਂ ਨੇ ਗੁਰੂ ਸਾਹਿਬ ਦੀ ਵਡਿਆਈ ਕਬੂਲ ਕੀਤੀ, ਤਾਂ ਇਹਨਾਂ ਮਸੰਦਾਂ ਨੂੰ ਡਰ ਪੈ ਗਿਆ ਕਿ ਜੇਕਰ ਰਾਮ ਰਾਏ ਜੀ ਗੁਰੂ ਸਾਹਿਬ ਦੇ ਨੇੜੇ ਹੋ ਗਏ ਤਾਂ ਸਾਡੀ ਚੌਧਰ ਖਤਮ ਹੋ ਜਾਵੇਗੀ। ਇੱਕ ਵਾਰ ਬਾਬਾ ਰਾਮ ਰਾਏ ਜੀ ਡੂੰਘੀ ਸਮਾਧੀ ਵਿੱਚ ਬੈਠੇ ਸੀ। ਉਹਨਾਂ ਨੇ ਆਪਣੇ ਸੇਵਕਾਂ ਨੂੰ ਹਦਾਇਤ ਕੀਤੀ ਸੀ ਕਿ ਉਹਨਾਂ ਨੂੰ ਉਦੋਂ ਤੱਕ ਨਾ ਜਗਾਇਆ ਜਾਵੇ ਜਦੋਂ ਤੱਕ ਉਹ ਖੁਦ ਉੱਠ ਕੇ ਇਸ਼ਾਰਾ ਨਹੀਂ ਕਰਦੇ। ਪਰ ਗੁਰਬਖਸ਼ ਵਰਗੇ ਪਾਪੀ ਮਸੰਦਾਂ ਨੇ ਇੱਕ ਭਿਆਨਕ ਸਾਜ਼ਿਸ਼ ਰਚੀ। ਉਹਨਾਂ ਨੇ ਦੇਖਿਆ ਕਿ ਬਾਬਾ ਜੀ ਲੰਬੀ ਸਮਾਧੀ ਵਿੱਚ ਹਨ, ਤਾਂ ਉਹਨਾਂ ਨੇ ਸੰਗਤ ਵਿੱਚ ਢੰਡੋਰਾ ਪਿਟਵਾ ਦਿੱਤਾ ਕਿ ਬਾਬਾ ਰਾਮ ਰਾਏ ਜੀ ਦਾ ਦੇਹਾਂਤ ਹੋ ਗਿਆ ਹੈ। ਬਾਬਾ ਰਾਮ ਰਾਏ ਜੀ ਦੀ ਪਤਨੀ ਨੇ ਕੁਰਲਾ ਕੁਰਲਾ ਕੇ ਕਿਹਾ ਕਿ ਇਹ ਅਜੇ ਜਿਉਂਦੇ ਨੇ, ਬਹੁਤ ਵਾਸਤੇ ਪਾਏ। ਉਹਨਾਂ ਨੇ ਚੀਕ ਚੀਕ ਕੇ ਕਿਹਾ ਕਿ ਮਹਾਰਾਜ ਅਜੇ ਜਿਉਂਦੇ ਨੇ।
ਉਹ ਸਮਾਧੀ ਵਿੱਚ ਨੇ, ਉਹਨਾਂ ਨੂੰ ਅਗਨ ਭੇਟ ਨਾ ਕਰੋ। ਪਰ ਉਹਨਾਂ ਪੱਥਰ ਦਿਲ ਮਸੰਦਾਂ ਨੇ ਮਾਤਾ ਜੀ ਨੂੰ ਕਮਰੇ ਵਿੱਚ ਬੰਦ ਕਰ ਦਿੱਤਾ ਅਤੇ ਬਾਬਾ ਰਾਮ ਰਾਏ ਜੀ ਨੂੰ ਜਿਉਂਦੇ ਜੀ ਚਿਥਾ ਤੇ ਰੱਖ ਕੇ ਅੱਗ ਲਗਾ ਦਿੱਤੀ। ਇਹ ਉਹ ਗੁਨਾਹ ਸੀ ਗੁਰੂ ਪਿਆਰਿਓ, ਜਿਸ ਨੇ ਸਾਰੇ ਹੱਦ ਬੰਨੇ ਟੱਪ ਦਿੱਤੇ ਸੀ। ਬਾਬਾ ਰਾਮ ਰਾਏ ਜੀ ਦੀ ਮੌਤ ਤੋਂ ਬਾਅਦ ਇਹਨਾਂ ਮਸੰਦਾਂ ਨੇ ਡੇਰੇ ਦੀ ਸਾਰੀ ਮਾਇਆ ਲੁੱਟ ਲਈ ਅਤੇ ਮਾਤਾ ਜੀ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਮਾਤਾ ਜੀ ਨੇ ਬੇਵਸ ਹੋ ਕੇ ਪਾਉਂਟਾ ਸਾਹਿਬ ਵਿਖੇ Guru Gobind Singh ji ਨੂੰ ਚਿੱਠੀ ਲਿਖ ਕੇ ਸਾਰੀ ਹੱਡ ਬੀਤੀ ਸੁਣਾਈ। ਗੁਰੂ ਸਾਹਿਬ ਆਪਣੇ ਭਰਾ ਨਾਲ ਹੋਏ ਇਸ ਅਨਿਆਂ ਅਤੇ ਇੱਕ ਵਿਧਵਾ ਔਰਤ ਤੇ ਹੋ ਰਹੇ ਜ਼ੁਲਮ ਨੂੰ ਸਹਿ ਨਾ ਸਕੇ। ਉਹ ਤੁਰੰਤ ਆਪਣੀ ਫੌਜ ਲੈ ਕੇ ਦੇਹਰਾਦੂਨ ਪਹੁੰਚੇ। ਉੱਥੇ ਪਹੁੰਚ ਕੇ ਗੁਰੂ ਸਾਹਿਬ ਨੇ ਉਹਨਾਂ ਸਾਰੇ ਦੋਸ਼ੀ ਮਸੰਦਾਂ ਨੂੰ ਫੜਨ ਦਾ ਹੁਕਮ ਦਿੱਤਾ। ਜਦੋਂ ਸਾਰੇ ਗੁਨਾਹਗਾਰ ਮਸੰਦ ਸਾਹਮਣੇ ਪੇਸ਼ ਕੀਤੇ ਗਏ ਤਾਂ ਗੁਰੂ ਸਾਹਿਬ ਨੇ ਮਾਤਾ ਜੀ ਦੀਆਂ ਸ਼ਿਕਾਇਤਾਂ ਅਤੇ ਗਵਾਹੀਆਂ ਦੇ ਆਧਾਰ ਤੇ ਉਹਨਾਂ ਨੂੰ ਮੌਤ ਦੀ ਸਜ਼ਾ ਸੁਣਾਈ, ਕਿਉਂਕਿ ਉਹਨਾਂ ਨੇ ਇੱਕ ਜਿਉਂਦੇ ਇਨਸਾਨ ਨੂੰ ਬਾਬਾ ਰਾਮ ਰਾਏ ਜੀ ਨੂੰ ਅੱਗ ਵਿੱਚ ਸਾੜਿਆ ਸੀ। ਇਸ ਲਈ ਗੁਰੂ ਸਾਹਿਬ ਨੇ ਨਿਆਂ ਕਰਦਿਆਂ ਉਹਨਾਂ ਨੂੰ ਤੇਲ ਦੇ ਤਪਦੇ ਕੜਾਹਿਆਂ ਵਿੱਚ ਪਾ ਕੇ ਸਾੜਨ ਦਾ ਹੁਕਮ ਦੇ ਦਿੱਤਾ। ਇਹ ਸਿਰਫ ਸਜ਼ਾ ਹੀ ਨਹੀਂ ਸੀ, ਸਗੋਂ ਇਹ ਦੁਨੀਆ ਲਈ ਇੱਕ ਸੰਦੇਸ਼ ਸੀ ਕਿ ਧਰਮ ਦੇ ਨਾਮ ਤੇ ਪਾਪ ਕਰਨ ਵਾਲਿਆਂ ਦਾ ਅੰਤ ਕਿੰਨਾ ਭਿਆਨਕ ਹੁੰਦਾ ਹੈ। ਦੇਹਰਾਦੂਨ ਤੋਂ ਵਾਪਸ ਆਉਂਦਿਆਂ ਅਨੰਦਪੁਰ ਸਾਹਿਬ ਆ ਕੇ ਗੁਰੂ ਸਾਹਿਬ ਨੇ ਮਸੰਦ ਪ੍ਰਥਾ ਦੀ ਪੂਰੀ ਪੜਚੋਲ ਕੀਤੀ। ਇੱਕ ਦਿਨ ਕੁਝ ਸਿੱਖਾਂ ਨੇ ਗੁਰੂ ਸਾਹਿਬ ਦੇ ਦਰਬਾਰ ਵਿੱਚ ਇੱਕ ਨਾਟਕ ਪੇਸ਼ ਕੀਤਾ, ਜਿਸ ਵਿੱਚ ਦਿਖਾਇਆ ਗਿਆ ਕਿ ਕਿਵੇਂ ਮਸੰਦ ਪਿੰਡਾਂ-ਪਿੰਡਾਂ ਵਿੱਚ ਜਾ ਕੇ ਗਰੀਬ ਸਿੱਖਾਂ ਦੀਆਂ ਮੱਝਾਂ ਗਾਵਾਂ ਖੋਹ ਲੈਂਦੇ ਨੇ ਅਤੇ ਉਹਨਾਂ ਦੀ ਮਿਹਨਤ ਦੀ ਕਮਾਈ ਨਾਲ ਸ਼ਰਾਬਾਂ ਪੀਂਦੇ ਨੇ। ਇਹ ਸਭ ਦੇਖ ਕੇ ਗੁਰੂ ਸਾਹਿਬ ਨੇ ਮਹਿਸੂਸ ਕੀਤਾ ਕਿ ਇਹ ਬਿਮਾਰੀ ਪੂਰੇ ਪੰਥ ਵਿੱਚ ਫੈਲ ਚੁੱਕੀ ਹੈ। ਉਹਨਾਂ ਨੇ ਸਾਰੇ ਇਲਾਕਿਆਂ ਦੇ ਮਸੰਦਾਂ ਨੂੰ ਅਨੰਦਪੁਰ ਸਾਹਿਬ ਤਲਬ ਕੀਤਾ। ਉਹਨਾਂ ਦੇ ਗੁਨਾਹਾਂ ਦੇ ਹਿਸਾਬ ਨਾਲ ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਗਈਆਂ। ਕਈਆਂ ਨੂੰ ਕੈਦ ਕੀਤਾ ਗਿਆ ਅਤੇ ਕਈਆਂ ਨੂੰ ਤਪਦੇ ਕੜਾਹਿਆਂ ਵਿੱਚ ਸਾੜ ਦਿੱਤਾ ਗਿਆ ਅਤੇ ਕਈਆਂ ਨੂੰ ਪੰਥ ਵਿੱਚੋਂ ਛੇਕ ਦਿੱਤਾ ਗਿਆ। ਸਖਤ ਸਜ਼ਾਵਾਂ ਉਹਨਾਂ ਨੂੰ ਮਿਲੀਆਂ ਜਿਨ੍ਹਾਂ ਨੇ ਗੁਰੂ ਘਰ ਦੀ ਮਾਇਆ ਬਹੁਤੀ ਲੁੱਟੀ ਅਤੇ ਵਿਧਵਾ ਔਰਤਾਂ ਦੇ ਨਾਲ ਅਤੇ ਸਿੱਖਾਂ ਦੀਆਂ ਲੜਕੀਆਂ ਦੇ ਨਾਲ ਵਿਭਚਾਰ ਕੀਤੇ ਸਨ। ਸੰਨ ਸੋਲਾਂ ਸੌ ਨੜਿਨਵੇਂ ਵਿੱਚ ਖਾਲਸਾ ਸਿਰਜਣਾ ਦੇ ਸਮੇਂ ਗੁਰੂ ਸਾਹਿਬ ਨੇ ਇਸ ਪ੍ਰਥਾ ਨੂੰ ਜੜੋਂ ਖਤਮ ਕਰਨ ਦਾ ਰਸਮੀ ਐਲਾਨ ਕਰ ਦਿੱਤਾ। ਉਹਨਾਂ ਨੇ ਹੁਕਮਨਾਮੇ ਜਾਰੀ ਕੀਤੇ ਕਿ ਅੱਜ ਤੋਂ ਬਾਅਦ ਕੋਈ ਵੀ ਸਿੱਖ ਮਸੰਦਾਂ ਨੂੰ ਮੂੰਹ ਨਹੀਂ ਲਾਵੇਗਾ ਅਤੇ ਨਾ ਹੀ ਉਹਨਾਂ ਨੂੰ ਦਸਵੰਧ ਦੇਵੇਗਾ। ਗੁਰੂ ਸਾਹਿਬ ਨੇ ਸਿੱਖਾਂ ਨੂੰ ਸਿੱਧਾ ਆਪਣੇ ਨਾਲ ਜੋੜਿਆ ਅਤੇ ਕਿਹਾ ਕਿ ਮੇਰੇ ਸਿੱਖ ਹੁਣ ਕਿਸੇ ਵਿਚੋਲੇ ਦਾ ਮੁਹਤਾਜ ਨਹੀਂ। ਗੁਰੂ ਸਾਹਿਬ ਨੇ ਰਾਮ ਰਾਈਆਂ ਭਾਵ ਕਿ ਬਾਬਾ ਰਾਮ ਰਾਏ ਦੇ ਪੈਰੋਕਾਰ ਮਸੰਦਾਂ ਨਾਲ ਰਿਸ਼ਤਾ ਤੋੜਨ ਦਾ ਹੁਕਮ ਦਿੱਤਾ, ਕਿਉਂਕਿ ਉਹਨਾਂ ਦੀ ਸੋਚ ਗੱਦਾਰੀ ਅਤੇ ਜ਼ੁਲਮ ਨਾਲ ਭਰੀ ਹੋਈ ਸੀ।
ਅੱਜ ਵੀ ਜਦੋਂ ਕੋਈ ਸਿੱਖ ਅੰਮ੍ਰਿਤ ਛਕਦਾ ਹੈ ਤਾਂ ਗੁਰੂ ਪਿਆਰਿਓ ਉਸ ਨੂੰ ਪੰਜ ਕੁਰਹਿਤੀਆਂ ਵਿੱਚੋਂ ਇੱਕ ਮਸੰਦਾਂ ਨਾਲ ਮੇਲ ਜੋਲ ਨਾ ਰੱਖਣ ਦਾ ਪ੍ਰਣ ਲੈਣਾ ਪੈਂਦਾ ਹੈ। ਇਹ ਰਿਸ਼ਤਾ ਅੱਜ ਤੱਕ ਇਸ ਲਈ ਟੁੱਟਿਆ ਹੋਇਆ ਕਿਉਂਕਿ ਮਸੰਦ ਪ੍ਰਥਾ ਸਿੱਖੀ ਵਿੱਚੋਂ ਇਮਾਨਦਾਰੀ ਦੇ ਖਤਮ ਹੋਣ ਅਤੇ ਭ੍ਰਿਸ਼ਟਾਚਾਰ ਦੇ ਵਧਣ ਦਾ ਪ੍ਰਤੀਕ ਬਣ ਗਈ। Guru Gobind Singh ji ਨੇ ਇਹ ਸਖਤ ਕਦਮ ਚੁੱਕ ਕੇ ਸਿੱਖ ਪੰਥ ਨੂੰ ਇੱਕ ਬਹੁਤ ਵੱਡੇ ਖਤਰੇ ਤੋਂ ਬਚਾ ਲਿਆ ਸੀ। ਜੇਕਰ ਉਹ ਮਸੰਦਾਂ ਨੂੰ ਨਾ ਨੱਥ ਪਾਉਂਦੇ ਤਾਂ ਅੱਜ ਸਿੱਖੀ ਕਈ ਧੜਿਆਂ ਵਿੱਚ ਵੰਡੀ ਹੁੰਦੀ ਅਤੇ ਮਸੰਦ ਆਪਣਾ ਵੱਖਰਾ ਗੁਰੂ ਬਣ ਕੇ ਬੈਠਾ ਹੁੰਦਾ। ਗੁਰੂ ਸਾਹਿਬ ਨੇ ਸਾਨੂੰ ਸਿਖਾਇਆ ਕਿ ਧਰਮ ਦੇ ਨਾਮ ਤੇ ਲੁੱਟ ਖਸੁੱਟ ਕਰਨ ਵਾਲਾ ਇਨਸਾਨ ਕਦੇ ਵੀ ਗੁਰੂ ਦਾ ਸਿੱਖ ਨਹੀਂ ਹੋ ਸਕਦਾ। ਮਸੰਦਾਂ ਦਾ ਇਹ ਅੰਤ ਸਾਨੂੰ ਅੱਜ ਵੀ ਸੁਚੇਤ ਕਰਦਾ ਹੈ ਕਿ ਸਾਨੂੰ ਗੁਰੂ ਦੀ ਗੋਲਕ ਅਤੇ ਗੁਰੂ ਦੀ ਮਰਯਾਦਾ ਦੀ ਰਾਖੀ ਪੂਰੀ ਇਮਾਨਦਾਰੀ ਨਾਲ ਕਰਨੀ ਚਾਹੀਦੀ ਹੈ। ਉਮੀਦ ਹੈ ਪਿਆਰਿਓ ਕਿ ਮਸੰਦਾਂ ਦੇ ਇਸ ਕਾਲੇ ਇਤਿਹਾਸ ਅਤੇ ਗੁਰੂ ਸਾਹਿਬ ਦੇ ਨਿਆਂ ਦੀ ਇਹ ਕਹਾਣੀ ਤੁਹਾਨੂੰ ਸਿੱਖ ਇਤਿਹਾਸ ਦੇ ਇੱਕ ਅਹਿਮ ਪਹਿਲੂ ਤੋਂ ਜਾਣੂ ਕਰਵਾਏਗੀ। ਜੇਕਰ ਅਸੀਂ ਇਤਿਹਾਸ ਨੂੰ ਨਹੀਂ ਪੜ੍ਹਾਂਗੇ ਤਾਂ ਅਸੀਂ ਅਤੀਤ ਦੀਆਂ ਗਲਤੀਆਂ ਨੂੰ ਦੁਹਰਾਉਂਦੇ ਰਹਾਂਗੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਸਾਡੀ ਨਵੀਂ ਪੀੜ੍ਹੀ ਆਪਣੇ ਗੌਰਵਮਈ ਅਤੇ ਕ੍ਰਾਂਤੀਕਾਰੀ ਇਤਿਹਾਸ ਬਾਰੇ ਪਤਾ ਕਰ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਨਾ ਤੇ ਲਾਈਕ ਕਰਨਾ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਮਿਲਦੇ ਹਾਂ ਅਗਲੀ ਇਤਿਹਾਸਕ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।